ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਚੀਨੀ ਕਬੂਤਰੀ ਅਤੇ ਇਸ ਦੇ ਲੇਖਕ ਹਨ ਜਸਵੰਤ ਸਿੰਘ ਜੀ ਕੰਵਲ। ਆਓ ਫਿਰ ਪੇਸ਼ ਹੈ ਕਹਾਣੀ ਚੀਨੀ ਕਬੂਤਰੀ। ਜਾਗਰ ਅੱਜ ਫਿਰ ਦੋ ਜੋੜੇ ਕਬੂਤਰਾਂ ਦੇ ਆਪਣੇ ਯਾਰ ਰੇਲੂ ਦੇ ਘਰੋਂ ਲੈ ਆਇਆ, ਜਿਵੇਂ ਉਹੀ ਉਸ ਦੀ ਜ਼ਿੰਦਗੀ ਦਾ ਇੱਕੋ ਇੱਕ ਆਸਰਾ ਰਹਿ ਗਏ ਸਨ ਏਡੀ ਵਿਸ਼ਾਲ ਦੁਨੀਆ ਵਿੱਚੋਂ। ਇਹਨਾਂ ਕਬੂਤਰਾਂ ਵਿੱਚ ਇੱਕ ਅਤੀ ਸੋਹਣੀ ਚੀਨੀ ਕਬੂਤਰੀ ਸੀ, ਜਿਸ ਨੂੰ ਉਹ ਬਹੁਤ ਹੀ ਪਿਆਰ ਕਰਦਾ ਸੀ, ਜਿਵੇਂ ਉਹ ਉਸ ਦੀ ਰੂਹ ਹੋਵੇ। ਮਾਂ ਬੱਚੇ ਨੂੰ ਖਿਡਾਉਂਦੀ ਹੈ, ਆਪ ਵੀ ਪਰਚਦੀ ਹੈ, ਪਰ ਮਨੁੱਖ ਪਸ਼ੂਆਂ ਤੇ ਜਾਨਵਰਾਂ ਨਾਲ ਕਿਉਂ ਪਿਆਰ ਪਾਉਂਦਾ ਹੈ? ਜਾਗਰ ਹੱਦੋਂ ਵੱਧ ਉਦਾਸ ਰਹਿੰਦਾ ਸੀ। ਉਹ ਦੋ ਤਿੰਨ ਰੁਪਏ ਨਿੱਤ ਦਾ ਕਾਰੀਗਰ ਸੀ, ਪਰ ਉਹ ਚਿੱਤ ਆਇਆ ਹੀ ਦਿਹਾੜੀ ਜਾਂਦਾ ਸੀ। ਦਸਾਂ ਸਾਲਾਂ ਦੀਆਂ ਪਤਝੜਾਂ ਨੇ ਇਕੱਠਿਆਂ ਰਲ ਕੇ ਉਸ ਨੂੰ ਵੀਰਾਨ ਕਰ ਦਿੱਤਾ ਸੀ। ਉਹ ਇੱਕ ਟੁੰਡ ਮੁੰਡ ਬ੍ਰਿਛ ਜਾਪਦਾ ਸੀ, ਜਿਸ ਦੇ ਗਲੋਂ ਫੁੱਲਾਂ ਭਰੀ ਇਸ਼ਕ ਪੇਚੇ ਦੀ ਵੇਲ ਲੱਥ ਗਈ ਹੋਵੇ। ਛੱਤ ਉੱਤੇ ਵਿੱਠਾਂ ਭਰੇ ਖੁੱਡੇ ਨੂੰ ਉਸਨੇ ਸਾਫ਼ ਕੀਤਾ। ਵੱਡੀ ਕੁੰਡੀ ਨੂੰ ਚੰਗੀ ਤਰ੍ਹਾਂ ਮੈਲ ਲਾਹ ਕੇ ਉਸ ਵਿੱਚ ਪਾਣੀ ਪਾਇਆ, ਤਾਜ਼ਾ ਪਾਣੀ ਪਾਇਆ। ਟੁੱਟੇ ਬਾਂਸ ਨਾਲ ਛਤਰੀ ਬੰਨ੍ਹ ਕੇ ਛੱਤ ਤੇ ਗੱਡ ਦਿੱਤੀ। ਕਈਆਂ ਮਹੀਨਿਆਂ ਪਿੱਛੋਂ ਉਸ ਦੀ ਜ਼ਿੰਦਗੀ ਵਿੱਚ ਅੱਜ ਥੋੜ੍ਹੀ ਜਿਹੀ ਖੁਸ਼ੀ ਆਈ ਸੀ। ਚੀਨੀ ਉਸ ਦੇ ਹੱਥਾਂ ਤੇ ਕੰਬ ਰਹੀ ਸੀ। ਉਸ ਦੇ ਪਰ ਜਾਗਰ ਦੀਆਂ ਪਲਕਾਂ ਵਾਂਗ ਝਪਕ ਰਹੇ ਸਨ, ਜਿਵੇਂ ਬੀਤ ਚੁੱਕੀ ਜ਼ਿੰਦਗੀ ਦਾ ਸੁਪਨਾ ਆਪਣਾ ਲੜ ਚੁੱਕ ਕੇ ਹੱਸਦਾ ਹੋਵੇ। ਉਸ ਪਹਿਲੀ ਹੀ ਵਾਰ ਕਬੂਤਰ ਨਹੀਂ ਸਨ ਰੱਖੇ। ਜਦੋਂ ਉਹ ਅਠਾਰਾਂ ਵਰ੍ਹਿਆਂ ਦਾ ਹੋਇਆ ਸੀ, ਤਦ ਕਿਵੇਂ ਉਸ ਨੂੰ ਮੂੰਹ ਜ਼ੋਰ ਜਵਾਨੀ ਨੇ ਦੱਬ ਲਿਆ ਸੀ ਅਤੇ ਲਹੂ ਦੀ ਸ਼ੋਖੀ ਉਸ ਦੇ ਸੌਲੇ ਰੰਗ ਵਿੱਚ ਵੀ ਦਮਕਾ ਮਾਰ-ਮਾਰ ਪੈਂਦੀ ਸੀ। ਉਸ ਦੇ ਡੌਲਿਆਂ ਵਿੱਚ ਛੱਲੀਆਂ ਅਤੇ ਪੱਟਾਂ ਵਿੱਚ ਘੁੱਗੀਆਂ ਪੈ ਜਾਂਦੀਆਂ ਸਨ। ਉਸ ਦੀ ਮਾਂ ਨਿੱਕੇ ਹੁੰਦੇ ਦੀ ਮਰ ਗਈ ਸੀ। ਘਰ ਵਿੱਚ ਉਹ ਆਪ ਤੇ ਇੱਕ ਉਸ ਦਾ ਪੰਜਾਹ ਨੂੰ ਪਹੁੰਚਿਆ ਬਾਪ ਸੀ। ਜਦੋਂ ਉਸ ਪਹਿਲੀ ਵਾਰ ਕਬੂਤਰ ਲਿਆਂਦੇ ਸਨ, ਤਦ ਉਸ ਦੇ ਬਾਪ ਨੇ ਬੜੀਆਂ ਗਾਲ੍ਹਾਂ ਦਿੱਤੀਆਂ ਸਨ। ਉਹ ਸਾਰੀਆਂ ਨੀਵੀਂ ਪਾਈ ਸੁਣੀ ਗਿਆ ਬਿਨਾਂ ਕੁਛ ਕਹਿਆਂ। ਦੂਜੇ ਦਿਨ ਉਹ ਆਪਣੇ ਯਾਰ ਰੇਲੂ ਨੂੰ ਕਬੂਤਰ ਵਾਪਸ ਮੋੜ ਆਇਆ। ਸੱਖਣਾ ਅਤੇ ਭਾਂ ਭਾਂ ਕਰਦਾ ਘਰ ਉਸ ਨੂੰ ਜਵਾਨੀ ਦੇ ਦਿਨਾਂ ਵਿੱਚ ਤੰਗ ਤੰਗ ਜਾਪਦਾ ਸੀ ਅਤੇ ਕਈ ਵਾਰ ਉਸ ਨੂੰ ਆਪਣਾ ਆਪ ਵੀ ਭਾਰਾ ਭਾਰਾ ਤੇ ਥੱਕਿਆ ਥੱਕਿਆ ਲੱਗਦਾ। ਉਹ ਪਹਿਲੀ ਵਾਰ ਆਪਣੇ ਪਿਤਾ ਦੇ ਖਿਲਾਫ ਗੁੱਸੇ ਭਰਪੂਰ ਸੋਚਿਆ ਸੀ, ਬਾਪੂ ਨੇ ਵੀ ਤਾਂ ਪਹਿਲੀ ਉਮਰੇ ਕਬੂਤਰ ਰੱਖੇ ਹੀ ਸਨ, ਹੁਣ ਮੈਨੂੰ ਕਾਹਤੋਂ ਰੋਕਦਾ ਹੈ? ਉਹਨੇ ਆਪਣੇ ਆਪ ਨਾਲ ਗੱਲ ਕੀਤੀ। ਉਸ ਤੋਂ ਰਹਿ ਨਾ ਹੋਇਆ ਤੇ ਉਸੇ ਆਥਣ ਉਹ ਰੇਲੂ ਤੋਂ ਫੇਰ ਕਬੂਤਰ ਲੈ ਆਇਆ।
ਐਤਕੀਂ ਇੱਕ ਚੀਨੀ ਕਬੂਤਰੀ ਵੀ ਵਿੱਚ ਆ ਗਈ ਸੀ, ਜਿਹੜੀ ਸੋਹਣੀ ਹੋਣ ਨਾਲ ਉੱਡਦੀ ਅਤੇ ਲੋਟ ਪੋਟਣੀਆਂ ਵੀ ਬੜੀਆਂ ਖਾਂਦੀ ਸੀ। ਜਾਗਰ ਨੇ ਉਸ ਦੇ ਪੈਰੀਂ ਝਾਂਜਰਾਂ ਪਾ ਦਿੱਤੀਆਂ। ਉਸ ਦੇ ਪਿਓ ਨੇ ਉਸ ਨੂੰ ਕਬੂਤਰ ਛੱਡ ਦੇਣ ਨੂੰ ਕਿਹਾ, ਪਰ ਜਾਗਰ ਨੇ ਜਿਗਰਾ ਕਰਕੇ ਨਾਂਹ ਕਰਤੀ। ਫਿਰ ਉਹ ਗਾਲ੍ਹਾਂ ਦੀ ਸੂੜ ਧਰ ਲਈ ਅਤੇ ਆਖਿਆ, ਤੇਰੀ ਮਾਂ ਦੀ ਤੇਰੀ ਦੀ, ਓਏ ਤੈਨੂੰ ਕਿਸੇ ਨੇ ਸਾਕ ਨਹੀਂ ਕਰਨਾ। ਪਿਛਲੀ ਉਮਰੇ ਮੇਰੇ ਵਾਂਗੂੰ ਕਿਉਂ ਧੌਲੇ ਖਰਾਬ ਕਰਵਾਉਣਾ ਏਂ? ਬਾਪੂ, ਤੂੰ ਵੀ ਤਾਂ ਕਬੂਤਰ ਰੱਖੇ ਹੀ ਸਨ ਨਾ, ਅੱਗੋਂ ਉਸਨੇ ਕਿਹਾ ਸੀ। ਜਾਗਰ ਦੇ ਪਿਓ ਨੂੰ ਇੰਨੀ ਆਸ ਨਹੀਂ ਸੀ ਕਿ ਉਹ ਉਸ ਦੇ ਸਾਹਮਣੇ ਬੋਲੇਗਾ, ਪਰ ਜੇ ਇੱਕੋ ਥਾਂ ਨੂੰ ਵਾਰ-ਵਾਰ ਛੇੜਿਆ ਜਾਵੇ ਤਦ ਉਹ ਕੁਦਰਤੀ ਚੀਸ ਉੱਠਦਾ ਹੈ ਅਤੇ ਅਸੀਂ ਹੈਰਾਨ ਹੋ ਜਾਂਦੇ ਹਾਂ। ਜਵਾਨ ਜਾਗਰ ਨੂੰ ਉਸ ਮਾਰਨਾ ਤਾਂ ਹੈ ਨਹੀਂ ਸੀ, ਫੇਰ ਵੀ ਉਹ ਉਸ ਨੂੰ ਕਈ ਵਾਰ ਸਮਝਾਉਂਦਾ ਕਿ ਤੇਰੇ ਚੱਜ ਚੰਗੇ ਨਹੀਂ ਹਨ, ਪਰ ਨਿੱਤ ਦੀਆਂ ਆਖੀਆਂ ਜਾਂਦੀਆਂ ਗੱਲਾਂ ਆਪਣੇ ਆਪ ਹੀ ਅਸਰਹੀਣ ਹੋ ਗਈਆਂ ਸਨ। ਉਹਨਾਂ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ, ਜਿਸ ਵਿੱਚੋਂ ਖਾਣ ਜੋਗੇ ਦਾਣੇ ਆ ਜਾਂਦੇ ਸਨ ਅਤੇ ਦਿਹਾੜੀ ਦੱਪਾ ਕਰਨ ਦੀ ਬਹੁਤੀ ਖੇਚਲ ਨਹੀਂ ਸੀ ਕਰਨੀ ਪੈਂਦੀ। ਆਥਣ ਸਵੇਰ ਦਾਣੇ ਪਾਉਣ ਤੇ ਕਬੂਤਰ ਉਡਾਉਣ ਨਾਲ ਜਾਗਰ ਦੇ ਦਿਨ ਚਾਗੀਆਂ ਪਾਉਂਦਿਆਂ ਲੰਘ ਜਾਂਦੇ ਸਨ। ਛੱਤ 'ਤੇ ਫਿਰਦਾ ਉਹ ਕਈ ਵਾਰ ਇਹ ਬੋਲੀ ਪਾ ਕੇ ਬੜਾ ਹੀ ਖੁਸ਼ ਹੁੰਦਾ, ਉਰਲੇ ਪਾਸੇ ਢਾਬ ਸੁਣੀ ਦੀ, ਪਰਲੇ ਪਾਸੇ ਕਬਰਾਂ, ਉੱਡ ਜਾ ਕਬੂਤਰੀਏ ਲਿਆ ਮਿੱਤਰਾਂ ਦੀਆਂ ਖਬਰਾਂ। ਇੱਕ ਵਾਰ ਉਹਨਾਂ ਦੇ ਪਿੰਡ ਸਾਰੰਗੀ ਨਾਲ ਗਾਉਣ ਵਾਲੇ ਆਏ ਅਤੇ ਉਹ ਸਾਰੰਗੀ 'ਤੇ ਇੰਨਾ ਮਸਤ ਹੋ ਗਿਆ ਕਿ ਉਸ ਨੇ ਸਾਰੰਗੀ ਸਿੱਖਣ ਦੀ ਪੱਕੀ ਧਾਰ ਲਈ। ਉਸ ਨੇ ਇੱਕ ਦੋ ਥਾਵਾਂ ਤੋਂ ਸਾਰੰਗੀ ਲੈਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਅਣਜਾਣ ਨੂੰ ਕਿਸੇ ਸਾਰੰਗੀ ਦੇ ਕੇ ਉਸ ਦਾ ਸੱਤਿਆਨਾਸ਼ ਥੋੜ੍ਹੀ ਕਰਵਾਉਣਾ ਸੀ। ਆਖਰ ਉਸ ਨੇ ਅੱਕ ਕੇ ਆਪ ਹੀ ਸਾਰੰਗੀ ਬਣਾਉਣੀ ਸ਼ੁਰੂ ਕਰਤੀ। ਉਹ ਆਪਣੀ ਧੁਨ ਵਿੱਚ ਆਸ ਨਾਲੋਂ ਕਈ ਗੁਣਾ ਵੱਧ ਕਾਮਯਾਬ ਹੋਇਆ। ਤਾਰਾਂ ਤੇ ਤੰਦੀਆਂ ਉਸ ਨੇ ਕਿਸੇ ਸਿਆਣੇ ਬਜੰਤਰੀ ਪਾਸੋਂ ਕਸਾ ਲਈਆਂ ਤੇ ਸਾਰੰਗੀ ਵਜਾਉਣੀ ਸ਼ੁਰੂ ਕਰ ਦਿੱਤੀ। ਪਹਿਲਾਂ ਪਹਿਲ ਉਹ ਬਹੁਤੀ ਵਾਰ ਵਜਾਉਂਦਾ ਵਜਾਉਂਦਾ ਅੱਕ ਵੀ ਜਾਂਦਾ, ਪਰ ਉਸ ਤੋਂ ਵਜਾਉਣੋਂ ਨਾ ਰਿਹਾ ਜਾਂਦਾ। ਸਾਰੰਗੀ ਸਿੱਖ ਕੇ ਅਤੇ ਕਬੂਤਰਾਂ ਵਿੱਚ ਖੇਡ ਕੇ ਉਸ ਨੂੰ ਇੰਨੀ ਖੁਸ਼ੀ ਹੁੰਦੀ ਕਿ ਉਸ ਦੀ ਛਾਤੀ ਫੁੱਲ ਕੇ ਹੁਲਾਸ ਹੀ ਹੁਲਾਸ ਹੋ ਜਾਂਦੀ। ਉਸ ਦਾ ਪਿਓ ਉਸ ਨੂੰ ਫੇਰ ਕੋਸਣ ਲੱਗਾ, ਓਏ ਕਿਉਂ ਫੜ ਲਿਆ ਕੰਜਰਾਂ ਵਾਲਾ ਕੰਮ, ਹੁਣ ਆਹ ਸ਼ੁਰੂ ਕਰ ਲਿਆ। ਬਾਪੂ, ਕੀ ਲੋਹੜਾ ਆ ਗਿਆ, ਜੇ ਸਾਰੰਗੀ ਵਜਾਈ ਤਾਂ ਦੱਸ ਕੀ ਹੋ ਗਿਆ? ਉਹ ਤੇਰੀ ਮਾਂ ਦੀ ਤੇਰੀ ਦੀ, ਕਿਸੇ ਨੇ ਸਾਕ ਨਹੀਂ ਕਰਨਾ ਤੈਨੂੰ, ਔਤ ਜਾਵੇਂਗਾ। ਘਰ ਤੇ ਜ਼ਮੀਨ ਸ਼ਰੀਕ ਸਾਂਭਣਗੇ ਸ਼ਰੀਕ, ਤੂੰ ਕਿਉਂ ਮੈਨੂੰ ਔਖਾ ਕਰਦਾ ਏਂ? ਉਸ ਦਾ ਪਿਓ ਗੁੱਸੇ ਦਾ ਭਰਿਆ ਬਾਹਰ ਨੂੰ ਚਲਿਆ ਗਿਆ। ਜਾਗਰ ਸੋਚਣ ਲੱਗ ਪਿਆ, ਜੇ ਸਾਕ ਨਾ ਹੋਇਆ ਫੇਰ ਕੀ ਹੋ ਜੂ, ਪਰ ਪੱਕੀ ਰੋਟੀ ਵੀ ਤਾਂ ਕਰਮਾਂ ਵਾਲਿਆਂ ਨੂੰ ਮਿਲਦੀ ਹੈ ਨਾ। ਬਾਪੂ ਆਥਣ ਸਵੇਰ ਹੱਥ ਸਾੜਦਾ, ਹਨੇਰੇ ਘਰ 'ਚ ਦੀਵਾ ਮੱਚਦਾ ਵੀ ਜ਼ਰੂਰ ਚਾਹੀਦਾ।
ਉਸ ਦਿਨ ਜਾਗਰ ਨੇ ਸਾਰੰਗੀ ਨਾ ਵਜਾਈ ਅਤੇ ਕਿੱਲੀ ਤੇ ਟੰਗੀ ਨੂੰ ਘੂਰਦਾ ਉਹ ਪੌੜੀਆਂ ਚੜ੍ਹ ਗਿਆ। ਉਸ ਦੀ ਝੋਲੀ ਵਿੱਚ ਬਾਜਰਾ ਸੀ, ਜਿਹੜਾ ਉਸਨੇ ਕਬੂਤਰਾਂ ਨੂੰ ਪਾਤਾ। ਚੀਨੀ ਨੂੰ ਉਹ ਕੋਲ ਬਹਿ ਕੇ ਨਿੱਤ ਦੋ ਗਿਰੀਆਂ ਬਦਾਮਾਂ ਦੀਆਂ ਖਵਾਉਂਦਾ ਕਰਦਾ ਸੀ ਅਤੇ ਦਿਨੋਂ ਦਿਨ ਉਹ ਉਸ ਵਿੱਚ ਮੋਹੀਦਾ ਤੁਰਿਆ ਜਾਂਦਾ ਸੀ। ਉਸ ਉਦਾਸ ਚਿਹਰੇ ਨਾਲ ਚੀਨੀ ਨੂੰ ਹੱਥਾਂ ਤੇ ਚੁੱਕਦਿਆਂ ਕਿਹਾ, ਬਾਪੂ ਆਖਦਾ ਮੈਂ ਕਬੂਤਰ ਕਿਉਂ ਨਹੀਂ ਛੱਡਦਾ? ਭਲਾ ਆਹ ਚੀਨੀ ਛੱਡ ਕੇ ਮੇਰਾ ਜੀਅ ਕਿਵੇਂ ਲੱਗੂ? ਮੈਂ ਤਾਂ ਚੀਨੀ ਤੋਂ ਦੀ ਸਾਰਾ ਜੱਗ ਵਾਰ ਦਿਆਂ। ਪਰ ਇਹ ਕੁਝ ਆਖਣ ਤੇ ਵੀ ਅੱਜ ਉਸ ਨੂੰ ਘਰ ਵਿੱਚ ਦੀਵੇ ਮੱਚਦੇ ਦਾ ਖਿਆਲ ਭੁੱਲਿਆ ਨਹੀਂ ਸੀ। ਉਹ ਛੱਤ ਤੇ ਬੈਠਾ ਸੀ ਤੇ ਉਸ ਦੇ ਕਬੂਤਰ ਬਾਜਰਾ ਚੁੱਕ ਰਹੇ ਸਨ। ਉਦੋਂ ਹੀ ਗਵਾਂਢਣ ਬਹੂ ਕੋਠੇ ਤੇ ਬਾਲਣ ਲੈਣ ਚੜ੍ਹੀ। ਜਾਗਰ ਨੇ ਉਸ ਨੂੰ ਵੇਖਿਆ। ਉਹ ਉਸ ਨਾਲੋਂ ਵੀ ਬਹੁਤੀ ਉਦਾਸ ਤੇ ਰੁੰਨੀ ਰੁੰਨੀ ਰਹਿੰਦੀ ਸੀ, ਜਿਵੇਂ ਉਸ ਨੂੰ ਦੁੱਖਾਂ ਨੇ ਮਿੱਧ ਹੀ ਸੁੱਟਿਆ ਹੋਵੇ। ਉਸ ਦਾ ਮਾਲਕ ਉਸ ਤੋਂ ਬੜਾ ਕੰਮ ਕਰਵਾਉਂਦਾ ਸੀ ਅਤੇ ਉਸ ਨੂੰ ਪਸ਼ੂਆਂ ਵਾਂਗ ਨਿੱਤ ਕੁੱਟਦਾ ਸੀ। ਇਸ ਗੱਲ ਦਾ ਜਾਗਰ ਨੂੰ ਪਤਾ ਸੀ, ਪਰ ਉਹ ਕੁਝ ਨਹੀਂ ਸੀ ਕਰ ਸਕਦਾ। ਅੱਜ ਉਸ ਨੂੰ ਜੀਤੋ ਤੇ ਬੜਾ ਤਰਸ ਆਇਆ। ਉਹ ਮਨ ਵਿੱਚ ਦੁੱਖ ਮਹਿਸੂਸ ਕਰਦਿਆਂ ਪੁੱਛਿਆ, ਅੱਜ ਵੀ ਦਿਆਲੇ ਨੇ ਤੈਨੂੰ ਮਾਰਿਆ? ਜੀਤੋ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਇੰਨਾ ਹੀ ਕਿਹਾ, ਪਰ ਮੂੰਹੋਂ ਬੋਲੀ ਕੁਝ ਨਾ। ਗਮ ਬੋਲ ਵੀ ਕੀ ਸਕਦਾ ਹੈ? ਤੂੰ ਪੇਕੇ ਕਿਉਂ ਨਹੀਂ ਚਲੀ ਜਾਂਦੀ? ਇੰਨੀ ਗੱਲ ਸੁਣ ਕੇ ਜੀਤੋ ਨੇ ਉਸ ਵੱਲ ਵੇਖਿਆ ਤੇ ਅੱਖਾਂ ਭਰ ਆਈਆਂ। ਫਿਰ ਜਾਗਰ ਨੇ ਦਿਲ ਵਿੱਚ ਪਛਤਾਵਾ ਕੀਤਾ, ਜਿਵੇਂ ਉਸ ਤੋਂ ਕੋਈ ਅਪਰਾਧ ਹੋ ਗਿਆ ਹੋਵੇ। ਉਸ ਨੂੰ ਨਹੀਂ ਸੀ ਇਹ ਗੱਲ ਪੁੱਛਣੀ ਚਾਹੀਦੀ। ਉਹ ਬਹੁਤ ਗਰੀਬ ਨੇ। ਜੀਤੋ ਨੇ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝਦਿਆਂ ਆਪਣੇ ਪੇਕਿਆਂ ਬਾਰੇ ਦੱਸਿਆ ਤੇ ਉਹ ਪਾਥੀਆਂ ਚੁੱਕ ਕੇ ਥੱਲੇ ਚਲੀ ਗਈ। ਉਸ ਦੀ ਹਿੱਕ ਵੀ ਨਿੱਤ ਮਘਦੀ ਪਾਥੀ ਹੀ ਜਾਪਦੀ ਸੀ। ਉਸ ਦਿਨ ਤੋਂ ਪਿੱਛੋਂ ਜੀਤੋ ਨਾਲ ਉਸ ਦੀਆਂ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ। ਜੀਤੋ ਹਮਦਰਦ ਜਾਣ ਕੇ ਆਸਰੇ ਵਜੋਂ ਨੇੜੇ ਹੁੰਦੀ ਗਈ। ਅਖੀਰ ਦੋਹਾਂ ਨਿਕਲ ਜਾਣ ਦੀ ਮਿੱਥ ਲਈ ਅਤੇ ਹਨੇਰਾ ਹੁੰਦਿਆਂ ਹੀ ਛੱਪੜ ਲਾਗੇ ਪੂਜਾਂ ਵਾਲੇ ਦੀਆਂ ਕਿੱਕਰਾਂ ਹੇਠ ਇਕੱਠੇ ਹੋਣ ਦਾ ਇਕਰਾਰ ਕਰ ਲਿਆ। ਆਥਣ ਨੂੰ ਜਾਗਰ ਦੇ ਪਿਓ ਨੇ ਉਸ ਨੂੰ ਕਿਹਾ, ਪ੍ਰਤਾਪ ਸਿਉਂ ਦੇ ਘਰ ਵਾਲੀ ਆਖਦੀ ਐ, ਜੇ ਜਾਗਰ ਕਬੂਤਰ ਛੱਡ ਦੇ ਤਾਂ ਮੈਂ ਆਪਦੀ ਭਤੀਜੀ ਦਾ ਸਾਕ ਲਿਆ ਦੂੰ ਉਹਨੂੰ। ਮੈਂ ਕੀ ਕਹਿਣਾ ਬਾਪੂ, ਤੇਰੀ ਮਰਜ਼ੀ ਐ, ਅੱਗੋਂ ਉਹ ਬੋਲਿਆ ਸੀ। ਚੰਗਾ ਫੇਰ ਇਹਨਾਂ ਨੂੰ ਦਫਾ ਕਰ ਪਰਾਂ। ਓਏ ਆਪਾਂ ਲਾਗੀ ਆਦਮੀ ਆ, ਇਹ ਵੈਲਦਾਰੀਆਂ ਜੱਟ ਹੀ ਪੁਗਾ ਸਕਦੇ ਐ। ਜਾਗਰ ਨੂੰ ਕਬੂਤਰ ਛੱਡਣ ਦਾ ਮਸੀਂ ਪੱਜ ਬਣਿਆ ਸੀ, ਕਿਉਂਕਿ ਰਾਤ ਨੂੰ ਤਾਂ ਉਸਨੇ ਜੀਤੋ ਨਾਲ ਨਿਕਲ ਜਾਣਾ ਸੀ। ਉਸ ਰਾਤ ਰੇਲੂ ਦੇ ਘਰ ਕਬੂਤਰ ਛੱਡਣ ਗਿਆ ਤਾਂ ਉਸ ਨੂੰ ਆਪਣਾ ਜੀਅ ਖੁੱਸਦਾ ਖੁੱਸਦਾ ਜਾਪਿਆ, ਪਰ ਨਿੱਕੇ ਮੋਹ ਨੂੰ ਵੱਡਾ ਮੋਹ ਸਦਾ ਹੀ ਜਿੱਤ ਲੈਂਦਾ ਹੈ। ਮੈਂ ਥੋੜ੍ਹਾ ਚਿਰ ਕਿਤੇ ਲਾਂਭੇ ਜਾਣਾ ਹੈ ਯਾਰ, ਇਹਨਾਂ ਨੂੰ ਚੰਗੀ ਤਰ੍ਹਾਂ ਸਾਂਭੀਂ, ਮੇਰੀ ਚੀਨੀ ਕਿਤੇ ਉੱਧਰ ਨਾ ਜਾਵੇ। ਜਾਗਰ ਨੇ ਚੀਨੀ ਵੱਲ ਮਿੱਠੀਆਂ ਤੱਕਦਿਆਂ ਕਿਹਾ ਸੀ। ਓਏ ਜਿੱਥੇ ਮਹੀਆਂ ਦਾ ਲੇਖਾ, ਉੱਥੇ ਤੇਰੀਆਂ ਕੱਟੀਆਂ ਦਾ ਵੀ ਹੋ ਜਾਊਗਾ। ਰੇਲੂ ਨੇ ਪੰਜਾਹ ਸੱਠ ਫਿਰਦੇ ਕਬੂਤਰਾਂ ਵੱਲ ਵੇਖ ਕੇ ਕਿਹਾ। ਕਬੂਤਰੀਆਂ ਨਾਲ ਗੁਟਕਦੇ ਕਬੂਤਰ ਰੇਲੂ ਨੂੰ ਖਿੜਖੜਾ ਜਾਂਦੇ ਸਨ। ਉਸ ਦੇ ਚਿਹਰੇ ਦੀਆਂ ਮੁਸਕਾਨਾਂ ਚਿੱਟੇ, ਨੀਲੇ ਅਤੇ ਰੱਤੇ ਕਬੂਤਰਾਂ ਦੀਆਂ ਫੁੱਲੀਆਂ ਧੌਣਾਂ 'ਤੇ ਚਮਕਦੀਆਂ ਲਿਸ਼ਕਾਂ ਜਾਪਦੀਆਂ ਸਨ। ਜਾਗਰ ਨੂੰ ਰੋਟੀ ਖਾਂਦਿਆਂ ਉਸ ਦੇ ਪਿਓ ਨੇ ਕਬੂਤਰ ਛੱਡ ਦੇਣ ਅਤੇ ਹੋਰ ਸਿੱਖਿਆ ਦਿੰਦਿਆਂ ਕਿਹਾ, ਲਾਗੀ ਮਾੜਾ ਹੋ ਕੇ ਨਹੀਂ ਦਿਨ ਕੱਟ ਸਕਦਾ। ਭਲੇ ਮਾਣਸ ਲਾਗੀ ਦੀ ਲੋਕ ਇੱਜ਼ਤ ਕਰਦੇ ਐ। ਤੂੰ ਥੋੜ੍ਹੇ ਦਿਨਾਂ ਨੂੰ ਵੇਖੀਂ ਜਦੋਂ ਤੇਰੀ ਬਹੂ ਆ ਗਈ। ਰੋਟੀ ਖਾਂਦਿਆਂ ਆਪਣੇ ਬਾਪੂ ਦੀ ਗੱਲ ਸੁਣ ਕੇ ਉਸ ਨੂੰ ਪਹਿਲੀ ਵਾਰ ਖਿਆਲ ਆਇਆ ਕਿ ਉਹ ਮਾੜਾ ਕੰਮ ਕਰ ਰਿਹਾ ਹੈ। ਜੱਟਾਂ ਦੀ ਤੀਵੀਂ ਕੱਢ ਕੇ ਲਿਜਾਣੀ ਕਿੰਨੀ ਭੈੜੀ ਗੱਲ ਹੈ। ਜੇ ਉਹਨਾਂ ਨੂੰ ਪਤਾ ਲੱਗ ਗਿਆ, ਉਹ ਦੋਨਾਂ ਨੂੰ ਜਾਨੋਂ ਮਾਰ ਦੇਣਗੇ। ਉਹਨੂੰ ਡਰ ਜਿਹਾ ਲੱਗਿਆ ਇਹ ਸੋਚਦਿਆਂ। ਉਹ ਬਹੁਤ ਕੁਝ ਸੋਚਦਾ ਬਾਹਰ ਨੂੰ ਚਲਿਆ ਗਿਆ। ਹਾਂ, ਮਾਰ ਨਾ ਦੇਣਗੇ ਉਹ ਮਾਂ ਦੀ ਸੁਹਾਵ ਦੀ। ਉਸ ਆਪਣੇ ਦਿਲ ਦੇ ਲਹੂ ਤੇ ਜ਼ਬਾਨੀ ਦੇ ਜ਼ੋਰ ਨੂੰ ਮਹਿਸੂਸ ਕਰਦਿਆਂ ਮਨ ਵਿੱਚ ਕਿਹਾ। ਉਸ ਥੋੜ੍ਹੇ ਹੀ ਸਮੇਂ ਵਿੱਚ ਜੀਤੋ ਦੇ ਲੈ ਜਾਣ ਨੂੰ ਕਈ ਵਾਰ ਰੱਦਿਆ ਤੇ ਕਈ ਵਾਰ ਕਬੂਲਿਆ, ਪਰ ਕਿਸੇ ਇੱਕ ਸਿੱਟੇ ਤੱਕ ਨਾ ਪੁੱਜ ਸਕਿਆ। ਹਨੇਰਾ ਹੁੰਦਿਆਂ ਹੀ ਉਸ ਦੇ ਪੈਰ ਆਪਣੇ ਇਕਰਾਰ ਵਾਲੇ ਥਾਂ ਨੂੰ ਵਗ ਤੁਰੇ। ਉਹ ਥੋੜ੍ਹਾ ਚਿਰ ਇੱਕ ਕਿੱਕਰ ਹੇਠ ਹਨੇਰੇ ਵਿੱਚ ਖੜੋਤਾ ਰਿਹਾ। ਉਸ ਦਾ ਦਿਲ ਜ਼ੋਰੀ ਧੜਕ ਰਿਹਾ ਸੀ ਤੇ ਉਡੀਕ ਵਿੱਚ ਅਤੀ ਕਾਹਲਾ ਸੀ। ਥੋੜ੍ਹੇ ਚਿਰ ਪਿੱਛੋਂ ਉਸ ਨੂੰ ਹਨੇਰੇ ਵਿੱਚ ਹਿੱਲਦੀ ਇੱਕ ਲਹਿਰ ਵੇਖੀ। ਜੀਤੋ ਹਵਾ ਦੇ ਬੁੱਲੇ ਤੋਂ ਵੀ ਤ੍ਰਭਕਦੀ ਸੀ ਤੇ ਉਸ ਕੋਲ ਆ ਰਹੀ ਸੀ। ਉਸ ਦੇ ਧੜਕਦੇ ਦਿਲ ਨੇ ਲੰਮੇ ਹਉਕੇ ਵਿੱਚ ਤਸਕੀਨ ਦਾ ਸਾਹ ਲਿਆ। ਚੱਲ ਹੁਣ ਵਗ ਚੱਲ ਜਾਗਰਾ, ਮੇਰੇ ਜੀਅ ਨੂੰ ਪਤਾ ਨਹੀਂ ਕੀ ਹੋਈ ਜਾਂਦਾ ਹੈ। ਜੀਤੋ ਕਈ ਪ੍ਰਕਾਰ ਦੇ ਮਿਲੇ ਜੁਲੇ ਡਰਾਂ ਨਾਲ ਕੰਬ ਰਹੀ ਸੀ। ਉਹ ਲੰਮੀ ਕੈਦ ਵਿੱਚੋਂ ਨਿਕਲ ਕੇ ਵੀ ਹਾਲੇ ਖੁਦ ਨੂੰ ਕੈਦਣੀ ਸਮਝ ਰਹੀ ਸੀ। ਜੀਤੋ! ਜਾਗਰ ਦੇ ਦਿਲ 'ਤੇ ਸਾਰਾ ਹਨੇਰਾ ਦੁੱਖ ਰੋਕ ਬਣ ਕੇ ਉੱਲਰ ਆਇਆ ਸੀ। ਹਾਂ, ਕੀ ਹੈ ਜਾਗਰਾ, ਹੁਣ ਤੁਰਦਾ ਕਾਹਤੋਂ ਨਹੀਂ? ਜੀਤੋ ਆਪਣੇ ਕਾਹਲੇ ਸਾਹ ਵਿੱਚ ਹੌਂਕਦੀ ਜਾਪਦੀ ਸੀ। ਜੀਤੋ, ਮੈਂ ਲਾਗੀ ਆਂ, ਲਾਗੀ ਸਭ ਦੀ ਇੱਜ਼ਤ ਦੇ ਸਾਂਝੀ ਹੁੰਦੇ ਐ। ਤੇਰਾ ਵੀ ਨਿਕਲ ਕੇ ਮੂੰਹ ਕਾਲਾ ਹੋ ਜਾਊਗਾ। ਉਹ ਪੁਲਿਸ ਪਿੱਛੇ ਲਾ ਕੇ ਆਪਾਂ ਨੂੰ ਫੜ ਲੈਣਗੇ, ਇਹ ਬਹੁਤ ਮਾੜੀ ਗੱਲ ਹੋਊ। ਤੂੰ ਮੇਰੇ ਆਖੇ ਲੱਗ ਤੇ ਘਰ ਨੂੰ ਮੁੜ ਜਾ। ਥੋੜ੍ਹੇ ਚਿਰ ਵਿੱਚ ਹੀ ਜਾਗਰ ਦਾ ਦਿਮਾਗ ਜ਼ਿੰਦਗੀ ਦੇ ਕਈ ਵਿਸ਼ਿਆਂ ਦਾ ਸਫ਼ਰ ਕਰ ਗਿਆ। ਅਥਵਾ ਹਾਰੀ ਜ਼ਿੰਦਗੀ ਬੇਵਸੀ ਦੇ ਦਰਪਣ ਵਿੱਚ ਆਪਣੀ ਸਹੀ ਤਸਵੀਰ ਵੇਖਦੀ ਹੈ।
ਜਦੋਂ ਤੂੰ ਮੇਰੇ ਵੱਲ ਐਂ ਅਤੇ ਮੈਂ ਤੇਰੀ ਆਂ, ਫੇਰ ਕਾਹਤੋਂ ਡਰਦਾ ਐਂ? ਤੂੰ ਹੀ ਤਾਂ ਮੈਨੂੰ ਹੌਸਲਾ ਦਿੱਤਾ ਸੀ। ਜੀਤੋ ਨੇ ਮਾਯੂਸ ਉਂਗਲਾਂ ਮਰੋੜਦਿਆਂ ਉੱਤਰ ਦਿੱਤਾ। ਇਹ ਤਾਂ ਠੀਕ ਐ, ਪਰ ਪਿੱਛੋਂ ਮੇਰੇ ਪਿਓ ਦੀ ਨਾ ਸਾਰੇ ਜੱਟ ਦਾੜ੍ਹੀ ਪੁੱਟਣਗੇ ਅਤੇ ਕੰਜਰ ਕੰਜਰ ਆਖਣਗੇ। ਜਾਗਰਾ, ਮੇਰੇ ਵੀ ਮਾਪੇ ਐ। ਇਹ ਗੱਲ ਆਖਦਿਆਂ ਜੀਤੋ ਨੂੰ ਆਪਣੇ ਅੰਦਰ ਇੰਨਾ ਦੁੱਖ ਹੋਇਆ ਜਿੰਨਾ ਔਰਤ ਨੂੰ ਜ਼ਿੰਦਗੀ ਵਿੱਚ ਕਦੇ ਕਦਾਈਂ ਹੁੰਦਾ ਹੈ। ਇਸੇ ਕਰਕੇ ਮੈਂ ਆਖਦਾ ਕਿ ਤੂੰ ਮੁੜ ਜਾ, ਇਹ ਕੰਮ ਸਾਡੇ ਵਾਸਤੇ ਚੰਗਾ ਨਹੀਂ। ਜਾਗਰ ਆਪ ਵੀ ਬੜਾ ਦੁਖੀ ਸੀ, ਪਰ ਉਸ ਦਾ ਹੌਸਲਾ ਸਾਹਮਣੇ ਆਏ ਬੰਧਨਾਂ ਨੂੰ ਤੋੜ ਨਾ ਸਕਿਆ। ਜੀਤੋ ਦੀ ਜ਼ਿੰਦਗੀ ਵਿੱਚ ਚਮਕੀ ਆਸ਼ਾ ਬੁਝ ਗਈ। ਮਾਰ ਕਟਾਈ ਤੇ ਲੰਮੀ ਕੈਦ ਉਸ ਦੇ ਸਾਹਮਣੇ ਸੀ। ਹਨੇਰਾ ਅਸਲੋਂ ਹੀ ਬਹੁਤ ਸੰਘਣਾ ਹੋ ਗਿਆ ਸੀ। ਉਸ ਨੂੰ ਇਉਂ ਜਾਪਿਆ ਜਿਵੇਂ ਉਹ ਸਾਰੀ ਉਮਰ ਬਿਮਾਰ ਰਹੀ ਹੈ ਤੇ ਬਿਮਾਰੀ ਦੇ ਰੋਹੜ ਵਿੱਚ ਹੁਣ ਜ਼ਿੰਦਗੀ ਦਮ ਰੋੜ ਰਹੀ ਹੈ। ਉਸ ਨੂੰ ਪਤਾ ਤੱਕ ਨਾ ਲੱਗਾ ਕਿ ਉਹ ਕਦੋਂ ਡਿੱਗਦੀ ਢਹਿੰਦੀ ਘਰ ਪੁੱਜ ਗਈ, ਪਰ ਸੁਭਾਤ ਅੱਗੇ ਜਾ ਕੇ ਵੀ ਉਹ ਦਾੜ ਕਰਕੇ ਡਿੱਗ ਪਈ। ਉਸ ਦੀ ਸੱਸ "ਹਾਏ ਕੁੜੇ, ਕੀ ਹੋ ਗਿਆ?" ਆਖਦੀ ਉਸ ਵੱਲ ਭੱਜੀ। ਜੀਤੋ ਨੂੰ ਦੰਦਲ ਪੈ ਚੁੱਕੀ ਸੀ। ਸੱਸ ਨੇ ਖੁਰਚਣੇ ਦੇ ਇੱਕ ਪਾਸੇ ਨਾਲ ਦੰਦਲ ਤੋੜੀ, ਮੂੰਹ ਵਿੱਚ ਪਾਣੀ ਪਾਇਆ ਤੇ ਉਸ ਨੂੰ ਚੁੱਕ ਕੇ ਅੰਦਰ ਪਾਤਾ। ਜੀਤੋ ਬੇਸੁਰਤਾਂ ਵਾਂਗ ਅਵਾ ਤਵਾ ਵਕ ਰਹੀ ਸੀ। ਉਸ ਦੀ ਸੱਸ ਨੂੰ ਜਿੰਨ ਭੂਤ ਚੰਬੜਦਾਨ ਦਾ ਸ਼ੱਕ ਪਿਆ। ਹੋਰ ਚੰਗੀ ਭਲੀ ਘਰੋਂ ਗਈ ਨੂੰ ਕੀ ਹੋ ਸਕਦਾ ਸੀ? ਡੇਰੇ ਦੇ ਭਾਈ ਮਕੰਦ ਸਿੰਘ ਨੂੰ ਸੱਦਿਆ। ਉਸਨੇ ਦੋਨੇ ਨਬਜ਼ਾਂ ਵੇਖੀਆਂ, ਪਰ ਸਿਰ ਮਾਰ ਦਿੱਤਾ ਕਿ ਕੁਝ ਵੀ ਸਮਝ ਨਹੀਂ ਪੈਂਦਾ। ਹੋਰ ਕਈ ਹਕੀਮ ਲਿਆਂਦੇ ਗਏ, ਸਭਨਾਂ ਆਪੋ ਆਪਣੀਆਂ ਦਵਾਈਆਂ ਦਿੱਤੀਆਂ, ਪਰ ਜੀਤੋ ਦੇ ਦਿਲ ਦਾ ਲੋਹਾ ਹੋ ਚੁੱਕੇ ਗਮ ਨੂੰ ਕੋਈ ਵੀ ਢਾਲ ਨਾ ਸਕਿਆ। ਉਹ ਦਿਨੋਂ ਦਿਨ ਬਰੀਕ ਤਾਪ ਨਾਲ ਲਿੱਸੀ ਹੁੰਦੀ ਗਈ। ਉਸ ਨੂੰ ਕੀਮਤੀ ਤੋਂ ਕੀਮਤੀ ਦਵਾਈਆਂ ਦਿੱਤੀਆਂ ਗਈਆਂ, ਪਰ ਜੀਤੋ ਦੇ ਚਿਹਰੇ ਤੇ ਭੋਰਾ ਵੀ ਰੌਂ ਨਾ ਆਈ। ਉਹ ਸੱਤਾਂ ਮਹੀਨਿਆਂ ਪਿੱਛੋਂ ਬਰੀਕ ਤਾਪ ਖੰਘ ਨਾਲ ਸਦਾ ਲਈ ਖਾਮੋਸ਼ ਗਮ ਵਿੱਚ ਘੁਲ ਕੇ ਮਰ ਗਈ। ਮਰ ਜਾਣ ਤੋਂ ਮਗਰੋਂ ਤਿਲਕ ਰਾਮ ਹਕੀਮ ਨੇ ਦੱਸਿਆ ਕਿ ਇਸ ਨੂੰ ਤਪਦਿਕ ਸੀ। ਜਾਗਰ ਦਾ ਕਬੂਤਰ ਛੱਡ ਦੇਣ ਤੋਂ ਬਾਅਦ ਥੋੜ੍ਹੇ ਚਿਰ ਪਿੱਛੋਂ ਹੀ ਮੰਗਣਾ ਹੋ ਗਿਆ ਸੀ ਅਤੇ ਉਸੇ ਹਾੜ ਹੀ ਉਸ ਦਾ ਵਿਆਹ ਵੀ ਹੋ ਗਿਆ। ਉਸ ਦੇ ਵਿਆਹ ਵਿੱਚ ਉਸ ਦੇ ਪਿਓ ਨੇ ਜਿਹੜੀ ਥੋੜ੍ਹੀ ਜਿਹੀ ਜ਼ਮੀਨ ਸੀ ਗਹਿਣੇ ਪਾ ਦਿੱਤੀ। ਇਸ ਲਈ ਜਾਗਰ ਨੂੰ ਹੁਣ ਨਿੱਤ ਦਿਹਾੜੀ ਤੇ ਜਾਣਾ ਪੈਂਦਾ ਸੀ। ਅੱਗੇ ਕੰਮ ਉਸ ਨੂੰ ਲੱਭਦਾ ਸੀ ਤੇ ਹੁਣ ਉਸ ਨੂੰ ਆਪ ਕੰਮ ਟੋਲਣਾ ਪੈਂਦਾ ਸੀ। ਉਸ ਦੀ ਘਰਵਾਲੀ ਚੰਦੋ ਦੀਆਂ ਅੱਖਾਂ ਤਿੱਖੀਆਂ ਤੇ ਮੋਟੀਆਂ-ਮੋਟੀਆਂ ਸਨ, ਜਿਹੜੀਆਂ ਅਗਵਾੜ ਦੇ ਮੁੰਡਿਆਂ ਦੇ ਪੈਰ ਥੜਕਾ ਦਿੰਦੀਆਂ ਸਨ। ਜਾਗਰ ਆਪਣੀ ਘਰਵਾਲੀ ਵਿੱਚ ਪਰਚ ਕੇ ਜੀਤੋ ਨੂੰ ਅਸਲੋਂ ਹੀ ਭੁੱਲ ਚੁੱਕਿਆ ਸੀ।
ਫਿਤਰਤ ਕਿਵੇਂ ਮਨੁੱਖ ਦੇ ਦਿਲੋਂ ਜ਼ਿੰਦਗੀ ਵਿੱਚ ਆਏ ਭੁਚਾਲ ਵੀ ਇੱਕ ਲਹਿਰ ਵਾਂਗ ਮਿਟਾ ਦਿੰਦੀ ਹੈ। ਜਾਗਰ ਨੂੰ ਆਪਣੀ ਗਹਿਣੇ ਪਈ ਪੈਲੀ ਛਡਾਉਣ ਦੀ ਚਿੰਤਾ ਦਿਨੋਂ ਦਿਨ ਖੋਰ ਰਹੀ ਸੀ। ਉਸਨੇ ਬੜੀ ਹਿੱਕ ਡਾਹ ਕੇ ਕੰਮ ਕੀਤਾ, ਪਰ ਫਿਰ ਵੀ ਸਾਰਾ ਸਾਲ ਮਰ ਕੇ ਉਸਨੇ ਮਸਾਂ ਆਪਣੀ ਜ਼ਮੀਨ ਦਾ ਚੌਥਾ ਹਿੱਸਾ ਹੀ ਛੁਡਾਇਆ। ਅਗਲੇ ਸਾਲ ਲਈ ਉਸਨੇ ਆਪਣੇ ਸਾਥੀ ਸਰਦਾਰੇ ਨਾਲ ਦੇਹਰਾਦੂਨ ਜਾ ਕੇ ਕੰਮ ਕਰਨ ਦੀ ਮਿੱਥ ਲਈ, ਕਿਉਂਕਿ ਜੰਗ ਲੱਗ ਜਾਣ ਨਾਲ ਸ਼ਹਿਰੀ ਕਾਰੀਗਰ ਮਹਿੰਗੇ ਹੋ ਗਏ ਸਨ ਅਤੇ ਗੌਰਮਿੰਟ ਦੇ ਠੇਕੇਦਾਰ ਪੰਜ ਛੇ ਰੁਪਏ ਦਿਹਾੜੀ ਦਿੰਦੇ ਸਨ। ਉਹ ਵੀ ਆਪਣੀ ਕਿਸਮਤ ਬਣਾਉਣ ਲਈ ਦੇਹਰਾਦੂਨ ਚਲਿਆ ਗਿਆ। ਜਾਗਰ ਨੂੰ ਦੇਹਰਾਦੂਨ ਗਿਆਂ ਕਈ ਮਹੀਨੇ ਹੋ ਗਏ ਸਨ। ਪਿੱਛੋਂ ਉਸ ਦੇ ਪਿਓ ਤੇ ਚੰਦੋ ਵਿਚਕਾਰ ਲੜਾਈ ਰਹਿਣ ਲੱਗ ਪਈ। ਦੋਹਾਂ ਨੇ ਇੱਕ ਦੂਜੇ ਦੇ ਵਿਰੁੱਧ ਸ਼ਿਕਾਇਤਾਂ ਲਿਖ ਭੇਜੀਆਂ। ਜਾਗਰ ਨੇ ਦੋਨਾਂ ਨੂੰ ਉੱਤਰ ਦਿੱਤਾ ਕਿ ਰਲ ਕੇ ਦਿਨ ਕੱਟੋ। ਚੰਦੋ ਨੇ ਉਸ ਨੂੰ ਫੇਰ ਲਿਖਿਆ ਕਿ ਸਾਨੂੰ ਖੜ੍ਹੀ ਖੱਟੀ ਦੀ ਕੋਈ ਲੋੜ ਨਹੀਂ, ਮੇਰਾ ਜੀਅ ਨਹੀਂ ਲੱਗਦਾ, ਤੂੰ ਘਰ ਨੂੰ ਆ ਜਾ ਹੁਣੇ ਛੇਤੀ ਤੋਂ ਛੇਤੀ, ਬਸ ਆਹੋ ਤੈਨੂੰ ਤਕੀਦ ਹੈ। ਪਰ ਜਾਗਰ ਪੈਸਿਆਂ ਦੇ ਲਾਲਚ ਲੱਗਾ ਰਿਹਾ ਤੇ ਉਸ ਚਿੱਠੀਆਂ ਦੇ ਉੱਤਰ ਦੇਣੋਂ ਵੀ ਯੋਗ ਨਾ ਸਮਝਿਆ। ਇੱਧਰ ਨਿਰਦੋਸ਼ ਚੰਦੋ ਤੇ ਉਸ ਦਾ ਸਹੁਰਾ ਤੋਹਮਤਾਂ ਲਾਉਣ ਲੱਗ ਪਿਆ, ਤੂੰ ਫਲਾਣੇ ਦੇ ਘਰ ਕਿਉਂ ਜਾਂਦੀ ਐ, ਐਨਾ ਐਨਾ ਚਿਰ ਬਾਹਰ ਕੀ ਕਰਦੀ ਐ, ਤੂੰ ਸ਼ੌਕੀਨੀ ਕਾਹਤੋਂ ਲਾਉਂਦੀ ਐ? ਬੁੱਢਾ ਝੁਰੜਿਆ ਦਿਲ ਯੁਵਕ ਤਰੰਗਾਂ ਨੂੰ ਕੀ ਜਾਣਦਾ। ਪਰ ਉਹਦੇ ਤਾਨੇ ਮਿਹਣਿਆਂ ਦੇ ਉਲਟ ਚੰਦੋ ਉਸ ਨੂੰ ਦੂਣ ਸਵਾਇਆ ਮਚਾਉਂਦੀ ਰਹੀ। ਉਸ ਦਾ ਸੁਭਾਅ ਕਾਫੀ ਖੁੱਲ੍ਹਾ ਹੋ ਚੁੱਕਾ ਸੀ, ਕਿਉਂਕਿ ਪਿਓ ਪੁੱਤ ਦੋਹਾਂ ਨੇ ਉਸ ਨੂੰ ਆਉਂਦਿਆਂ ਸਾਰ ਹੀ ਹੱਥਾਂ ਤੇ ਚੁੱਕ ਲਿਆ ਸੀ। ਔਰਤ ਦੇ ਬਣ ਚੁੱਕੇ ਸੁਭਾਅ ਨੂੰ ਤੋੜਨਾ ਮੁਸ਼ਕਲ ਹੀ ਨਹੀਂ, ਸਗੋਂ ਅਸੰਭਵ ਹੁੰਦਾ ਹੈ। ਅਖੀਰ ਬੁੱਢੇ ਦੀ ਜ਼ਿੱਦ ਅਤੇ ਤਾਨੇ ਮਿਹਣੇ ਰੰਗ ਲਿਆਏ। ਜੋ ਚੰਦੋ ਨੇ ਨਹੀਂ ਹੋਣਾ ਸੀ, ਉਸ ਲਈ ਮਜਬੂਰ ਹੋ ਗਈ। ਉਸ ਦੀ ਜੀਤੇ ਦੇ ਮਾਲਕ ਦਿਆਲੂ ਨਾਲ ਅਸ਼ਨਾਈ ਹੋ ਗਈ, ਜਿਹੜਾ ਉਸ ਦੇ ਅੱਗੇ ਪਿੱਛੇ ਕਈ ਮਹੀਨਿਆਂ ਤੋਂ ਫਿਰਦਾ ਸੀ। ਇਹ ਚਰਚਾ ਵੀ ਅਗਵਾੜ ਵਿੱਚ ਅੱਗ ਦੇ ਭਭੂਕੇ ਵਾਂਗ ਖਿੱਲਰ ਗਈ। ਇੱਕ ਦਿਨ ਇੱਕ ਹੋਰ ਮੁੰਡੇ ਨੇ ਉਹਨਾਂ ਦੋਹਾਂ ਨੂੰ ਮਿਲਦਿਆਂ ਵੇਖ ਲਿਆ ਤੇ ਸਾਰੇ ਰੌਲਾ ਪਾਤਾ। ਜਾਗਰ ਨੂੰ ਉਸ ਦੇ ਪਿਓ ਨੇ ਤਾਰ ਦੇਤੀ ਕਿ ਛੇਤੀ ਆ ਜਾ। ਜਾਗਰ ਨੇ ਤੀਜੇ ਦਿਨ ਆ ਕੇ ਸਾਰੀ ਗੱਲ ਸੁਣ ਲਈ। ਉਸ ਦਾ ਸਰੀਰ ਕੱਪੜਿਆਂ ਅੰਦਰ ਮੱਚੀ ਜਾ ਰਿਹਾ ਸੀ। ਉਹਨੇ ਚੰਦੋ ਨੂੰ ਓੜਕਾਂ ਦਾ ਕੁੱਟਿਆ, ਪਰ ਕੁੱਟ ਕੇ ਔਰਤ ਦੇ ਵਿਗੜੇ ਮਨ ਦਾ ਇਲਾਜ ਨਹੀਂ, ਸਗੋਂ ਉਸ ਨੂੰ ਬਗਾਵਤ ਲਈ ਹੋਰ ਤਕੜਿਆਂ ਕੀਤਾ ਜਾਂਦਾ ਹੈ। ਮਾਰ ਦਾ ਡਰ ਔਰਤ ਨੂੰ ਮਰਦ ਦੀ ਹਾਜ਼ਰੀ ਵਿੱਚ ਸ਼ਾਇਦ ਅਧੀਨ ਤੇ ਕਾਬੂ ਕਰ ਰੱਖੇ, ਪਰ ਅੱਖੋਂ ਉਹਲੇ ਹੁੰਦਿਆਂ ਹੀ ਉਹ ਬਾਕੀ ਬਚਦੀ ਸ਼ਰਮ ਦਾ ਪੱਲਾ ਵੀ ਪਾੜ ਸੁੱਟਦੀ ਹੈ। ਜਾਗਰ ਆਪਣੇ ਠੇਕੇਦਾਰ ਤੋਂ ਦਸ ਦਿਨਾਂ ਦੀ ਛੁੱਟੀ ਲੈ ਕੇ ਆਇਆ ਸੀ।
ਜਾਣ ਤੋਂ ਅੱਗੋਂ ਉਸ ਨੂੰ ਫਿਰ ਸਾਰਿਆਂ ਨੇ ਡਰਾਇਆ ਧਮਕਾਇਆ ਕਿ ਜੇ ਹੁਣ ਤੇਰੀ ਕੋਈ ਕਰਤੂਤ ਸੁਣ ਲਈ ਤਾਂ ਤੈਨੂੰ ਮਾਰ ਕੇ ਨਹਿਰ 'ਚ ਰੋੜ੍ਹ ਦਿਆਂਗੇ। ਉਹ ਮੁੜ ਦੇਹਰਾਦੂਨ ਚਲਿਆ ਗਿਆ। ਚੰਦੋ ਇਹਨਾਂ ਦਿਨਾਂ ਦੀ ਮਾਂ ਨਾਲ ਇੰਨਾ ਰੋਈ ਨਹੀਂ ਸੀ ਜਿੰਨਾ ਕਿ ਇੱਕ ਇਸਤਰੀ ਨੂੰ ਰੋਣਾ ਚਾਹੀਦਾ ਸੀ। ਉਹ ਇੱਕ ਪੱਥਰ ਵਾਂਗ ਸੁੰਨ ਮੁੰਨ ਹੋ ਗਈ ਸੀ। ਉਸ ਤੇ ਦੜਾ ਦੜ ਲੱਤਾਂ, ਮੁੱਕੀਆਂ ਤੇ ਸੋਟੀਆਂ ਪਈਆਂ ਸਨ, ਪਰ ਉਸਨੇ ਪੀੜ ਹੁੰਦਿਆਂ ਵੀ ਦਰਦ ਮਹਿਸੂਸ ਨਹੀਂ ਸੀ ਕੀਤਾ। ਉਹ ਸਾਰੀਆਂ ਕੌੜੀਆਂ ਕਸੈਲੀਆਂ ਸੁਣੀਆਂ ਸਨ, ਜਿਵੇਂ ਕਿਵੇਂ ਕੋਈ ਅਸਰ ਨਹੀਂ ਹੋਇਆ ਹੁੰਦਾ। ਉਸ ਦਿਆਲੂ ਨੂੰ ਅਖੀਰ ਦੀ ਨਿਬੇੜ ਦਿੱਤੀ ਕਿ ਮੈਨੂੰ ਲੈ ਚੱਲ, ਨਹੀਂ ਤਾਂ ਜ਼ਹਿਰ ਜਾਂ ਅਫੀਮ ਲਿਆ ਦੇ, ਹੁਣ ਮੈਂ ਇਦੂੰ ਤਾਂ ਮਰੀ ਚੰਗੀ ਹਾਂ। ਮਰ ਜਾਣ ਦਾ ਅਹਿਸਾਸ ਦੁਖੀ ਨੂੰ ਬੜੀ ਢਾਰਸ ਦਿੰਦਾ ਹੈ, ਪਰ ਮਰ ਜਾਣਾ ਇੰਨਾ ਸੁਖਾਲਾ ਵੀ ਤਾਂ ਨਹੀਂ ਨਾ ਹੁੰਦਾ ਜਿੰਨਾ ਚਿਤਵਿਆ ਜਾਂਦਾ ਹੈ। ਚੰਦੋ ਨੇ ਦਿਆਲੂ ਨੂੰ ਇੱਕ ਪ੍ਰਕਾਰ ਦਾ ਰੋਹ ਤੇ ਡਰਾਵਾ ਦਿੱਤਾ ਸੀ। ਦਿਆਲੂ ਨੇ ਪਿੰਡ ਦੇ ਵੈਲੀਆਂ ਨਾਲ ਗੰਢ ਤੁਰਪ ਕੀਤੀ। ਉਹਨਾਂ ਉਸ ਨੂੰ ਹੌਸਲਾ ਦਿੱਤਾ ਕਿ ਬੇਫਿਕਰ ਰਹਿ, ਤੱਤੀ ਵਾ ਨਹੀਂ ਲੱਗਣ ਦਿੰਦੇ। ਚੰਦੋ ਇੱਕ ਦਿਨ ਦੁਪਹਿਰੇ ਹੀ ਕਿਧਰੇ ਛਿਪਣ ਹੋ ਗਈ। ਉਸ ਦੇ ਸਹੁਰੇ ਨੇ ਉਸ ਨੂੰ ਜਾਂਦੇ ਆਉਂਦੇ ਸਾਰੇ ਘਰੀਂ ਲੱਭਿਆ, ਪਰ ਉਹ ਕਿਤੋਂ ਨਾ ਹੱਥ ਆਈ। ਉਹ ਉਸ ਆਥਣ ਤੇ ਆਥਣ ਤੋਂ ਮੁੜ ਸਾਰੀ ਰਾਤ ਚੰਦੋ ਨੂੰ ਉਡੀਕਿਆ, ਪਰ ਉਹ ਲੰਘ ਚੁੱਕੇ ਸਮੇਂ ਦੀ ਇੱਕ ਲਹਿਰ ਹੋ ਗਈ ਸੀ ਜਿਹੜੀ ਕਿਸੇ ਵੀ ਕੀਮਤ ਤੇ ਨਹੀਂ ਸੀ ਪਰਤ ਸਕਦੀ। ਅਗਲੇ ਦਿਨ ਉਸ ਮੁੜ ਜਾਗਰ ਨੂੰ ਤਾਰ ਦਿੱਤੀ। ਉਧਰ ਵੈਲੀਆਂ ਦਿਆਲੇ ਤੋਂ ਵੀ ਚੰਦੋ ਨੂੰ ਖੋਹ ਲਿਆ ਤੇ ਉਹ ਦੂਜੇ ਦਿਨ ਹੀ ਸ਼ਾਮ ਨੂੰ ਖੁੱਸਿਆ ਜਿਹਾ ਮੂੰਹ ਲੈ ਕੇ ਘਰ ਮੁੜ ਆਇਆ। ਕਈ ਮਹੀਨੇ ਲੰਘ ਗਏ, ਚੰਦੋ ਭਾਲਿਆਂ ਵੀ ਨਾ ਮਿਲੀ। ਜਾਗਰ ਜਿਹੜੇ ਪੈਸੇ ਦੇਹਰਾਦੂਨ ਕਮਾ ਕੇ ਲਿਆਇਆ ਸੀ, ਉਹ ਵੀ ਚਲਾਕ ਤੇ ਹੁਸ਼ਿਆਰ ਬੈਲੀਆਂ ਹੱਥਾਂ ਤੇ ਚੜ੍ਹਾ ਕੇ ਖਾ ਲਏ। ਉਹ ਅਸਲੋਂ ਸੱਖਣਾ ਹੋ ਗਿਆ। ਇਹਨਾਂ ਦਿਨਾਂ ਵਿੱਚ ਜਾਗਰ ਨੇ ਕਈ ਵਾਰ ਖਿਆਲ ਕੀਤਾ ਕਿ ਮੈਂ ਇਹਨਾਂ ਜੱਟਾਂ ਵਿੱਚ ਧੀ ਭੈਣ ਦੀ ਇੱਜ਼ਤ ਦਾ ਕਿੰਨਾ ਸਾਂਝੀ ਰਿਹਾ। ਮੈਂ ਦਿਆਲੂ ਤੇ ਉਹਨਾਂ ਦੇ ਘਰ ਵਾਲਿਆਂ ਦਾ ਰਗੜ ਕੇ ਨੱਕ ਵੱਢ ਸਕਦਾ ਸੀ, ਪਰ ਨਹੀਂ ਨਾ ਕੁਛ ਕੀਤਾ। ਹੁਣ ਉਸ ਦੀ ਜ਼ਿੰਦਗੀ ਇੱਕ ਟੁੰਡ ਮੁੰਡ ਵਰਗੀ ਰਹਿ ਗਈ ਸੀ, ਜਿਸ ਦੇ ਗਲੋਂ ਇਸ਼ਕ ਪੇਚੇ ਦੀ ਵੇਲ ਲਾਹ ਲਈ ਗਈ ਹੋਵੇ। ਕਬੂਤਰ ਹੀ ਉਸ ਦਾ ਇੱਕ ਮਨ ਪਰਚਾਵਾ ਰਹਿ ਗਏ ਸਨ। ਕਈ ਵਾਰ ਬੁੱਕਲ ਵਿੱਚ ਆਈ ਚੀਨੀ ਕਬੂਤਰੀ ਉਸ ਦੀ ਰੂਹ ਦੇ ਪਰ ਧੜਕਾ ਜਾਂਦੀ ਸੀ। ਧੰਨਵਾਦ ਦੋਸਤੋ।